ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਬਈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਭਾਈ, ਕਰਤੀ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਤੇ ਐਕਚੁਅਲੀ ਇਸ ਟਾਈਮ ਹੈਗੇ ਆਪਾਂ ਖੇਤ, ਸਵੇਰ ਦੇ ਆਏ ਹੋਏ ਆ। ਅਕਸਰ ਜੀ ਫਾਰਮਰ ਬੰਦੇ ਸਮਝ ਸਕਦੇ ਹੋ ਤੁਸੀਂ, ਤਾਂ ਕਰਕੇ ਪਾਣੀ ਪੂਣੀ ਚਲਾਉਣ ਆਇਆ ਸੀ ਮੋਟਰ, ਪਰ ਲਾਈਟ ਹੀ ਹੈ ਨਹੀਂ ਇੱਥੇ ਆ ਕੇ ਦੇਖਿਆ ਤੇ, ਕਿਉਂ ਆਪਾਂ ਨੂੰ ਲਾਈਟ ਦੀ ਟਾਈਮਿੰਗ ਨਹੀਂ ਪਤਾ ਵੀ ਮੂੰਹ ਚੱਕ ਕੇ ਆ ਗਿਆ ਮੈਂ ਤਾਂ ਇੱਥੇ। ਤੇ ਬਸ ਚੱਲਦੇ ਆ ਘਰ ਨੂੰ ਬਾਬੇ ਹੁਣ, ਚੱਲ ਕੇ ਬਣਾਉਣੇ ਆ ਕੋਈ ਨਾ ਕੋਈ ਸੀਨ। ਤੇ ਬਾਈਕ ਵੀ ਆਪਣੇ ਵਾਲਾ ਹੋਇਆ ਖਰਾਬ ਆ, ਹਰਮਨ ਵਾਲਾ ਲੈ ਕੇ ਆਂਦਾ ਮੈਂ ਤੜਕੇ ਫੜ ਕੇ। ਆਪਣੇ ਵਾਲਾ ਦਾ ਮਾਰੀ ਕਿੱਕ, ਉਹਦੀ ਕਿੱਕ ਫੇਰ ਫਿਰੀ। ਮੈਂ ਮਾਰਿਆ ਧੱਕਾ, ਨਾ ਧੱਕੇ ਤੇ ਸਟਾਰਟ ਹੋਇਆ, ਮੈਂ ਉੱਥੇ ਹੀ ਠੱਲ ਕੇ ਆ ਗਿਆ। ਮੈਂ ਕਿਹਾ ਭਰਾਵਾ ਛੱਡ ਪਰਾਂ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਭਾਈ ਘਰੇ। ਤੇ ਇੱਕ ਕੰਮ ਸਵੇਰ ਸਵੇਰ ਤੋਂ ਇੱਕ ਕੰਮ ਕਰਤਾ ਆਪਾਂ। ਕੋਈ ਵੀਰ ਭਰਾ ਆਏ ਸੀਗੇ ਆਪਣੇ, ਤੇ ਉਹਨਾਂ ਵਾਸਤੇ ਮੰਨ ਕੇ ਚਲੋ ਸਮਾਨ ਨਹੀਂ ਲੈ ਕੇ ਆਏ ਸੀ ਪੱਕੇ ਦੜਵੇ ਹੁਣ, ਰੰਗ ਰੁੰਗ, ਨਲਕੀਆਂ, ਸਿਰਿੰਜ ਤੇ ਬਸ ਆਹੀ ਸਮਾਨ ਸੀ ਮੈਨੂੰ ਲੱਗਦਾ। ਤੇ ਉਹ ਉਹਨਾਂ ਨੇ ਬਾਹਰ ਭੇਜਣਾ ਸੀਗਾ ਤੇ ਕੂਰੀਅਰ ਕਰਨਾ ਸੀਗਾ, ਤੇ ਉਹ ਆਪਾਂ ਲਿਆ ਕੇ ਦਿੱਤਾ ਸੀਗਾ ਮੰਨ ਕੇ ਚੱਲੋ। ਤੇ ਉਹ ਲੈ ਗਿਆ ਕਿ ਆਪਦਾ ਵਧੀਆ ਓਕੇ ਹੋ ਗਈ ਰਿਪੋਰਟ। ਤੇ ਹੁਣ ਮੇਰੀ ਰਾਇ ਨਾ ਵੀ ਯਾਰ ਆਪਾਂ ਆਂਡੇ ਚੱਕਣੇ ਸੀ ਮੇਨ ਵੱਡੀਆਂ ਜੋੜੀਆਂ ਦੇ, ਠੀਕ ਹੈ ਕਿ ਨਹੀਂ? ਤੇ ਇੱਕ ਜੋੜੀ ਤਾਂ ਆਪਾਂ ਲਾਈ ਹੈ ਸਿਰਫ ਆਪਾਂ, ਮਤਲਬ ਲਾਈ ਇੱਕ ਜੋੜੀ ਹੈ ਤੇ ਚਾਰ ਜੋੜੀਆਂ ਲਾ ਕੇ ਆਂਡੇ ਚੱਕ ਕੇ ਦੇਣੇ ਆ ਆਪਾਂ। ਉਹ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਕਿਹੜਾ ਬੰਦਾ ਲੈ ਕੇ ਜਾਂਦਾ ਹੈਗਾ। ਤੇ ਮੈਂ ਉਹ ਸੋਚ ਰਿਹਾ ਸੀ ਵੀ ਜਿਹੜੀਆਂ ਚਾਰ ਜੋੜੀਆਂ ਲਾਉਣੀਆਂ ਨਾ, ਤੇ ਮੈਂ ਲਾ ਦਿਆਂ ਅੱਜ ਹੀ, ਤੇ ਮਤਲਬ ਕੇਰਾਂ ਠੱਪੇ ਠੁੱਪੇ ਲਾ ਦੇਣਗੇ ਕਬੂਤਰ ਕਬੂਤਰੀਆਂ ਦੇ। ਜਦੋਂ ਆਪਣੇ ਸਾਹਮਣੇ 2-4 ਦਿਨ ਠੱਪੇ ਲੱਗ ਗਏ, ਉਦੋਂ ਬਾਅਦ ਭਾਵੇਂ ਦੀ ਕਬੂਤਰ ਚੱਕ ਕੇ ਘਰੇ ਲੈ ਜਾਏ, ਕੱਲੀਆਂ ਕਬੂਤਰੀਆਂ ਪਿੰਜਰਿਆਂ 'ਚ ਬੈਠੀਆਂ ਰਹਿਣਗੀਆਂ, 8-8 ਦਿਨਾਂ ਬਾਅਦ ਆਂਡੇ ਧਰ ਲੈਣਗੀਆਂ। ਤੇ ਜਦੋਂ ਆਂਡੇ ਧਰ ਲਏ, ਕਬੂਤਰਾਂ ਵੀ ਖੁੱਡਿਆਂ 'ਚ ਛੱਡ ਦਿਆਂਗੇ ਹਨਾ ਵੱਡਿਆਂ 'ਚ, ਤੇ ਆਂਡੇ ਚੱਕ ਦਿਆਂਗੇ ਆਪਾਂ। ਬਾਕੀ ਦੇਖਦੇ ਆ ਨਾ ਕੀ ਸੀਨ ਬਣਦਾ ਹੈਗਾ। ਤੇ ਆਹ ਜੋੜੀ ਵੀ ਚੱਕ ਕੇ ਘਰੇ ਲਿਜਾਣੀ ਆ ਯਾਰ, ਇਹ ਵੀ ਨਹੀਂ ਟਾਈਮ ਲੱਗਿਆ ਮੈਨੂੰ। ਐਂ ਤਾਂ ਬਾਕੀ ਲੌਕ ਲੂਕ ਪੱਕੇ ਲੱਗੇ ਆ, ਇੱਕ ਜਿੰਦਾ ਸਪੈਸ਼ਲ ਇਹਨੂੰ ਲੱਗਿਆ ਹੁੰਦਾ, ਇੱਕ ਜਿੰਦਾ ਬਾਹਰ ਲਾ ਕੇ ਜਾਣਾ। ਦੇਖੋ ਇਹਨੂੰ ਮੈਂ ਕਮਰੇ ਨੂੰ ਜ਼ੈਡ ਸਿਕਿਉਰਿਟੀ ਹੈ ਤੇ ਪੂਰੀ ਨਿਗਰਾਨੀ ਆ ਆਪਣੀ। ਮੈਂ ਤਾਂ ਪੈ ਗਿਆ ਸੀ ਬਾਪੂ ਯਾਰ, ਭੁੱਲ ਗਿਆ ਹਰਮਨ ਦਾ ਮੋਟਰਸਾਈਕਲ ਬਾਹਰ 'ਚ ਹੀ ਖੜਾ ਹੋਣਾ। ਤੇ ਅੜੇ ਮੌਕੇ ਚੱਲ ਕੰਮ ਆ ਗਿਆ ਆਪਣੇ, ਤੇ ਉਹਨਾਂ ਦਾ ਮੋਟਰਸਾਈਕਲ ਠੱਲਿਆ ਮੈਂ ਘਰੇ ਮੈਂ ਉਹਦਾ ਜਾ ਕੇ ਪਹਿਲਾਂ। ਹਾਂਜੀ ਭਾਈ, ਸੌਂ ਗਏ ਸੀ, ਮੈਂ ਤਾਂ ਪਤਾ ਹੀ ਨਹੀਂ ਲੱਗਿਆ ਯਾਰ। ਤੜਕੋ ਤੜਕ ਹੀ ਸੌਂ ਹੀ ਜਾਵਾਂ, ਲੈ ਲੋੜਾ ਹੀ ਹੋਇਆ ਪਿਆ। ਤੜਕੇ ਦੇ ਸੁੱਤੇ ਆ ਤੇ 12 ਵੱਜ ਗਏ ਹੁਣ ਵੇਖਿਆ ਮੈਂ ਤਾਂ ਵੀ ਆਹ ਕੀ ਬਣ ਗਿਆ ਹਨਾ। ਚਲੋ ਬ్రో, ਪਹਿਲਾਂ ਤਾਂ ਚੱਲੀਏ ਆਪਾਂ ਖੇਤ ਤੇ ਚੱਲ ਕੇ ਮੋਟਰਾਂ ਚਲਾਈਏ, ਲਾਈਟ ਆ ਗਈ ਹੋਣੀ ਆ। ਲਓ ਜੀ, ਤੇ ਇਸ ਪਾਸੇ ਤਾਂ ਮੋਟਰ ਚਲਾਤੀ ਆਪਾਂ ਹਰੇਕੇ ਵਾਲੇ ਹਨਾ। ਇਹ ਖੇਤ ਵੱਜਦਾ ਸਾਡਾ ਹਰੇਕੇ ਵਾਲਾ, ਤੇ ਇਹਦੇ ਚ ਆਹ ਇੱਕ ਕਿਆਰਾ ਰਹਿ ਗਿਆ ਬਸ। ਇਹ ਇੱਕ ਕਿਆਰੇ ਤੋਂ ਬਾਅਦ ਪਰਾਂ ਕਿੱਲੇ ਛੱਡ ਕੇ ਜਾਣੀ ਆ।
ਤੇ ਇਹ ਤਾਂ ਬਾਕੀ ਮੰਨ ਕੇ ਚੱਲੋ ਉਹ ਲੱਗਿਆ ਨਾ, ਸ਼ੂ ਲੱਗਿਆ, ਸੂਤਾ ਕਹਿ ਲਓ, ਭਈਆ ਕਹਿ ਲਓ, ਵੀ ਚੱਲ ਪੈਂਦੀ ਆ। ਤੇ ਲੱਗਿਆ ਤਾਂ ਦੂਜੀ ਤੇ ਵੀ ਹਨਾ, ਪਰ ਇਹ ਮੱਛੀ ਮੋਟਰ ਆ, ਦੂਜੀ ਆਪਣੀ ਨਾਰਮਲ ਹੁੰਦੀ ਆ ਜਿਹੜੀ ਉਹ ਹਨਾ, ਉਹ ਕਈ ਵਾਰੀ ਪਾਣੀ ਨਹੀਂ ਚੱਕਦੀ ਗਾਂਹ ਵਾਲੀ ਮੋਟਰ। ਉਹ ਦੇਖ ਕੇ ਆਈਏ ਫਿਰ ਆਪਾਂ ਉਹਤੋਂ ਬਾਅਦ ਬਾਦਲ ਵੀ ਜਾ ਕੇ ਆਉਣਾ, ਕੰਮ ਹੋ ਗਿਆ ਯਾਰ ਫੇਰ। ਲਓ ਜੀ, ਆ ਗਏ ਬਾਦਲ। ਤੇ ਦੂਜੀ ਮੋਟਰ ਬਈ ਯਾਰ ਆਪਣੇ ਵਾਲੇ ਦੂਜੇ ਨੇ ਚਲਾ ਰੱਖੀ ਸੀ ਹਨਾ, ਤਾਏ ਕਹਿਣੇ। ਚੱਲ ਮੈਂ ਕੋਈ ਗੱਲ ਨਹੀਂ, ਦਵਾਈ ਦੂਈ ਪਾਉਣੀ ਆ ਤੇ ਮੈਂ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਆਪਣੇ ਛੱਡ ਦੇਣਗੇ। ਚਲੋ ਬ੍ਰੋ, ਚੱਲ ਪਏ ਹੁਣ ਖੇਤ ਨੂੰ ਬਈ। ਹੁਣ ਫਿਰਦੇ ਆਂ ਆਪਾਂ ਇਸ ਟਾਈਮ ਲੰਬੀ, ਤੇ ਬਸ ਲੰਬੀ ਤੋਂ ਖਿਓ ਵਾਲੀ, ਖਿਓ ਵਾਲੀ ਤੋਂ ਬਾਦਲ, ਤੇ ਫਿਰ ਬਾਦਲ ਤੋਂ ਖੇਤ, ਤੇ ਖੇਤੋਂ ਘਰੇ। ਲਓ ਜੀ, ਪਹੁੰਚ ਗਏ ਖੇਤ। ਤੇ ਕਿਆਰਾ ਬਾਬੇ ਆਪਣਾ ਪੂਰਾ ਨੱਕੋ ਨੱਕ ਭਰਿਆ ਪਿਆ। ਤੇ ਬਸ ਛੇਤੀ ਛੇਤੀ ਆਹ ਸਾਹਮਣੇ ਵਾਲੇ ਕਿੱਲੇ 'ਚ ਢੱਕਣ ਕੱਢ ਦਈਏ ਆਪਾਂ। ਇੱਧਰੋਂ ਕਰ ਦਈਏ ਬੰਦ। ਆਈ ਓਏ, ਚਿੱਤੜ ਦੁਖਣ ਲੱਗ ਗਏ। ਲਓ ਜੀ, ਤੇ ਛੱਡਤੀ ਇੱਧਰ ਮੋਟਰ ਆਪਾਂ। ਤੇ ਇਹ ਕਿੱਲਾ ਥਾਂ ਦਾ ਇਹਦਾ ਸਾਰਾ ਇੱਕ ਹੀ ਕਿਆਰਾ ਹੈ। ਇਹਨੇ ਲਗਭਗ ਲੱਗਣਾ ਭਾਈ ਘੱਟੋ ਘੱਟ 2.5 ਘੰਟੇ ਚ ਲੱਗਣਾ ਆਰਾਮ ਨਾਲ ਹੀ। 2.5 ਘੰਟੇ, 3 ਘੰਟੇ ਲੱਗ ਜਾਣਗੇ ਮੇਰੇ ਹਿਸਾਬ ਨਾਲ ਤਾਂ। ਤੇ ਬਸ ਇੱਕ ਹਿਸਾਬ ਤੇ ਆਥਣ ਤੱਕ ਲੱਗਦੇ ਨਹੀਂ ਯਾਰ, ਇਹ ਗੱਲ ਮੁੱਕੀ ਹੈ ਨਾ। ਤੇ ਹੁਣ ਆਪਾਂ ਚੱਲੀਏ ਘਰੇ, ਚੱਲ ਕੇ ਰੋਟੀ ਰੂਟੀ ਖਾਈਏ, ਕੋਈ ਗੇਮ ਗੂਮ ਲਾਈਏ ਕੋਈ, ਹਨਾ। ਲਓ ਜੀ, ਕੱਢ ਲਈ ਡਰਮ ਚੋਂ ਕਣਕ ਕਬੂਤਰਾਂ ਵਾਸਤੇ। ਆਪਣੀਆਂ ਕੜਛਾਂ ਕੁੜਛਾਂ ਮਾਰ ਕੇ ਮਸਾਂ ਥੱਲਾ ਜਿਹਾ ਲਿਬੜਿਆ ਰਹਿ ਗਿਆ, ਸਭ ਨਿਬੇੜ ਤੇ ਡਰਮ ਵਿਹਲੇ ਕਰਤੇ, ਤੁਹਾਨੂੰ ਪਤਾ ਆਪਣਾ। ਲਓ ਜੀ, ਤੇ ਇੱਧਰ ਆਪਣੀਆਂ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਕਣਕ। ਆਇਓ, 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 ਆਇਓ ਪੁੱਤ। ਤੇ ਇੱਕ ਬਾਬੇ new pigeon ਬੈਠਾ, ਉਹ ਵੀ ਤੁਹਾਨੂੰ ਦਿਖਾਉਣੇ ਆ ਬਈ। ਬਸ ਨਾ ਜਮਾਂ ਸਹੁੰ ਵਾਲੀ ਗੱਲ ਹੀ ਆ ਹਨਾ ਇੱਕ ਹਿਸਾਬ ਤੇ। ਤੁਹਾਨੂੰ ਮੰਨ ਕੇ ਚੱਲੋ ਤੁਹਾਡੇ ਲਈ ਜ਼ਰੂਰ ਵੀਡੀਓ ਬਣਾਉਣੀ ਸੀ ਬਈ ਇਹ ਫੜਦਿਆਂ ਦੀ, ਤੇ ਇਹਨੇ ਫੜਿਆ ਵੀ ਉਦੋਂ ਹੀ ਜਾਣਾ ਸੀ ਨਾ ਜਿਹੜੇ ਹਿਸਾਬ ਤੇ ਬੈਠਾ ਇਹ, ਤੇ ਫੜਿਆ ਜਾਣਾ ਸੀ। ਪਰ ਬਾਬੇ ਸੌਰੀ ਹਨਾ, ਤੁਹਾਨੂੰ ਬਸ ਸਿਰਫ ਵਿਖਾ ਸਕਦੇ ਆ, ਆਪਾਂ ਫੜ ਨਹੀਂ ਸਕਦੇ ਬਈ ਹਨਾ। ਉਹ ਗੱਲ ਲਈ ਮਾਫੀ ਚਾਹੁੰਦਾ, ਮੈਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਕੰਮ ਚ ਆ, ਮੈਂ ਪੁੱਛੋ ਨਾ ਬਸ। ਮੈਂ ਤਾਂ ਮੰਨ ਕੇ ਚਲੋ ਲੇਟ ਹੋ ਜਾਊਂਗਾ ਹਜੇ ਵੀ ਹਨਾ, ਤਾਂ ਕਰਕੇ ਮੈਂ ਕਾਹਲ ਕਾਹਲ ਨਾਲ ਦਾਣਾ ਦਾਣਾ ਪਾਈ ਨਾ ਕਬੂਤਰ ਨੂੰ ਮੈਂ ਤਾਂ ਬਸ। ਲਓ ਜੀ, ਤੇ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਬਈ ਵਾਟਰ। ਇੱਕ ਮਿੰਟ, ਦਾਣੇ ਵੀ ਪਾਤੇ ਬਈ, ਪਾਣੀ ਵੀ ਪਾਤਾ, ਓਕੇ ਆ ਕੰਮ ਇਹਨਾਂ ਦਾ। ਤੇ ਹੁਣ ਚੱਲੀਏ ਆਪਣੀਆਂ ਖੰਡਾਂ ਵਾਲੇ ਪਾਸੇ। ਲਓ ਜੀ, ਤੇ ਇਧਰ ਆਪਣੀਆਂ ਖੰਡਾਂ ਨੂੰ ਵੀ ਪਾ ਦਈਏ ਵਾਟਰ, ਠੀਕ ਹੈ। ਇੱਕ ਮਿੰਟ, ਵੈਸੇ ਪਾਣੀ ਵਾਲਾ ਆਪਣਾ ਉਹ ਸਾਫ਼ ਹੀ ਆ ਭਾਂਡਾ, ਤੇ ਉਹਦੇ ਵਿੱਚ ਹੀ ਐਡ ਕਰ ਦਈਏ। ਬਾਕੀ ਸਹੀ ਦੱਸਾਂ ਹਨਾ, ਕਾਹਲ ਵੀ ਆ ਬਈ, ਨਹੀਂ ਤਾਂ ਮੇਰੀ ਆਦਤ ਸਾਫ਼ ਹੋਵੇ ਕਿਵੇਂ ਹੀ ਹੋਵੇ, ਆਪਾਂ ਧੋਣੇ ਹੁੰਦੇ ਆ, ਪਰ ਕੋਈ ਨਾ, ਪਾਣੀ ਸਾਫ਼ ਪਿਆ ਵਧੀਆ। ਲਓ ਜੀ, ਉੱਤੋਂ ਪਾਣੀ ਦੀ ਢਾਕ ਤੇ ਦਾਣੇ ਵੀ ਓਕੇ ਹੋ ਗਏ, ਪਾਣੀ ਵੀ ਓਕੇ ਹੈ, ਤੇ ਲਾ ਦਈਏ ਵੀ ਲੌਕ ਇਹਨਾਂ ਨੂੰ। ਲਓ ਜੀ, ਆ ਗਏ ਉੱਤੇ। ਮੈਥੋਂ ਵੀ ਖੈਰ ਰਿਹਾ ਜਾਣੀ ਕਿ ਮੈਂ ਦੀ ਕਾਹਲ ਚ ਹੋ ਗਏ, ਕੰਮ ਚ ਹੋ ਗਏ। ਤੇ ਤੁਹਾਨੂੰ ਜਾਨਵਰ ਤਾਂ ਦਿਖਾ ਕੇ ਨੇੜਿਓਂ ਚੱਲ ਕੇ ਵੀ ਕਿਹਦਾ ਹਨਾ ਜਾਂ ਕਿਹੋ ਜਿਹਾ ਕੁਛ। ਇੱਕ ਮਿੰਟ, ਹੁਣ ਉੱਡ ਨਾ ਜਾਵੇ ਪਿੰਗਲਿਆ ਜਿਹਾ, ਉੱਡੂਗਾ, ਉੱਡੂਗਾ।
ਇਹ ਤਾਂ ਪਿੰਗਲਿਆ ਜੀ, ਹਨਾ, ਪਤਾ ਨਹੀਂ ਹੈ ਹੀ ਇਹੋ ਜਿਹਾ ਕਿ ਕੀ ਗੱਲਬਾਤ ਹੈ। ਮੰਨ ਕੇ ਚੱਲੋ ਬੱਚਾ ਲੱਗਦਾ ਕਿਸੇ ਦਾ ਬਰੋ, ਲਾਲ ਚੀਨਾ, ਹਨਾ। ਇੱਕ ਚਿੱਤ ਕਰਦਾ ਫੜ ਲਗੇ, ਇੱਕ ਚਿੱਤ ਕਰਦਾ ਰਹਿਣ ਦਗੇ। ਚੱਲ ਦੂਜੇ ਪਾਸੇ ਦੁੱਤੇ ਚੱਲ ਕੇ ਦੇਖਦੇ ਹਾਂ ਕੀ ਬਣਦਾ ਇੱਧਰ ਤੇ। ਆ ਜਾਓ, ਨਾਲ ਨਾਲ ਤੁਹਾਨੂੰ ਦਿਖਾਉਂਦਾ ਹੀ ਚੱਲਦਾ। ਚਲੋ ਖੜ ਜਾਓ, ਇਹਨੂੰ ਕਰ ਦਈਏ ਬੰਦ ਆਪਾਂ ਇੱਥੋਂ। ਇੱਕ ਮਿੰਟ, ਇੱਧਰੋਂ ਓਪਨ ਕਰਕੇ ਆਪਾਂ। ਛੱਡੋ ਯਾਰ ਬਾਬਿਓ, ਰਹਿਣ ਦਿਓ, ਮੈਂ ਤਾਂ ਨਹੀਂ ਆਂਦਾ। ਨਹੀਂ, ਮੈਨੂੰ ਪਤਾ ਮੈਂ ਲੇਟ ਹੋ ਜਾਣਾ ਮੁੜ ਕੇ, ਤੇ ਕੰਮ ਜ਼ਿਆਦਾ ਹੀ ਅਰਜੈਂਟ ਹੈ, ਰਹਿਣ ਦਿਓ, ਛੱਡੋ। ਕਬੂਤਰ ਨਾਲੋਂ ਵੀ ਕੰਮ ਜ਼ਰੂਰੀ ਆ ਆਪਾਂ ਨੂੰ, ਹਨਾ। ਤਾਂ ਕਰਕੇ ਕਬੂਤਰ ਦਾ ਕੋਈ ਸੀਨ ਨਹੀਂ, ਬੈਠਾ ਰਹਿਣ ਦੇ। ਬਾਕੀ ਯਾਰ ਦਿਨ ਮਾੜੇ ਚੱਲੀ ਜਾਂਦੇ ਆ, ਹਨਾ, ਤੇ ਮੰਨ ਕੇ ਮੌਸਮ ਮਾੜਾ ਚੱਲੀ ਜਾਂਦਾ, ਕੋਈ ਪਤਾ ਨਹੀਂ ਲੱਗਦਾ ਕਿ ਯਾਰ ਬਿਮਾਰੀ ਬਮੂਰੀ ਵਾਲਾ ਸੀਨ ਬਣ ਜਾਂਦਾ ਹੈਗਾ। ਐਵੇਂ ਮੁੜ ਕੇ ਉਹ ਗੱਲ 'ਚ ਕੀ ਫਾਇਦਾ। ਬਚਤ ਰੱਖੋ ਯਾਰ, ਨਾ ਫੜਿਆ ਫੁੜਿਆ ਕਰੋ ਇਹੋ ਜਿਹੇ ਦਿਨਾਂ 'ਚ ਤਾਂ, ਕਿਸੇ ਦਾ ਵੀ ਕਬੂਤਰ ਹੋਵੇ। ਬਾਕੀ ਫੜਿਆ ਹੀ ਨਾ ਕਰੋ ਕਬੂਤਰ ਤਾਂ, ਫੜਿਆ ਉਹ ਵੀ ਮਾੜਾ ਯਾਰ ਕਿਸੇ ਦਾ, ਜੇ ਆਪਦੇ ਕੋਲ ਕੰਮ ਦੇ ਹੈਗੇ ਤਾਂ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਘਰੇ, ਪਰ ਘਰੇ ਉਹਨੂੰ ਆਪਾਂ ਕਿੱਥੇ ਗਏ ਸੀਗੇ ਹਨਾ, ਤੇ ਹੁਣ ਖੇਤ ਜਾਈਏ ਬਈ ਕੇਰਾਂ ਆਪਾਂ ਚੱਲ ਕੇ ਉਹ ਬਦਲ ਆਈਏ ਮੂੰਹ ਮੈਂ। ਪਹੁੰਚ ਗਏ ਜੀ ਖੇਤ, ਮਤਲਬ ਹਜੇ ਪਹੁੰਚਣ ਵਾਲੇ ਆ, ਬਸ ਆ ਗਏ ਆ ਪਈ ਵਾਲੇ ਮੋੜ ਤੇ। ਤੁਹਾਡੀ ਭੈਣ ਨੂੰ, ਝੋਨੇ 'ਚ ਵੜ ਗਿਆ ਸੀ ਗੇੜਾ ਖਾ ਕੇ। ਲਓ ਬਾਬਿਓ, ਤੇ ਨਿਬੇੜਤਾ ਵੀ ਇੱਧਰ ਕੰਮ। ਬਸ ਮੰਨ ਕੇ ਚਲੋ ਆਹ ਮੂੰਹਾਂ ਬੰਦ ਕਰਨਾ ਸੀਗਾ, ਠੀਕ ਹੈ ਕਿ ਨਹੀਂ? ਤੁਹਾਨੂੰ ਦਿਖ ਨਹੀਂ ਰਿਹਾ ਹੋਣਾ ਵੈਸੇ, ਇੱਕ ਮਿੰਟ। ਇਹ ਮੂੰਹਾਂ ਕਰਨਾ ਸੀ ਬੰਦ ਬਾਬਿਓ, ਤੇ ਉਧਰ ਗਾਂਹ ਸਿੱਧਾ ਛੱਡਣਾ ਸੀਗਾ। ਤੇ ਚੱਕੀ ਆਪਣੀ ਕਹੀ, ਪਰ ਕਹੀ ਤਾਂ ਇੱਥੇ ਟੰਗਣੇ, ਕਹੀ ਕਿੱਥੇ ਤਰ੍ਹਾਂ ਨੇ ਵਗੈਰਾ ਹੈਗਾ ਨਾ, ਖੜ ਜਾਓ ਕਿ ਇੱਥੇ ਲੁਕੋਏ ਚੱਲਦੇ ਆ ਬਾਕੀ ਕਿਤੇ ਨਾ ਕਿਤੇ। ਚਲੋ ਬ੍ਰੋ, ਚਲੀਏ ਘਰ ਨੂੰ ਕਰਾਂ ਆਪਾਂ, ਤੇ ਓਕੇ ਹੋ ਰਿਪੋਰਟਾਂ ਬਈ।